ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਆਪਣੇ ਇੱਕ ਹੋਰ ਨਵੇਂ ਤੇ ਘੈਂਟ ਦੇ ਵਲੋਗ ਦੇ ਵਿੱਚ। ਤਾਂ ਬਈ ਅੱਜ ਦਾ ਵਲੋਗ ਬਹੁਤ ਜ਼ਿਆਦਾ ਘੈਂਟ ਹੋਣ ਵਾਲਾ, ਇਸ ਕਰਕੇ ਜੁੜੇ ਰਹੋ ਐਂਡ ਤੱਕ। ਤਾਂ ਹੁਣ ਆਪਾਂ ਕਰਦੇ ਹਾਂ ਵਲੋਗ ਦੀ ਸਟਾਰਟਿੰਗ। ਨੇ ਸਾਰੇ ਕਬੂਤਰਾਂ ਨੂੰ ਛੱਡ ਰੱਖਿਆ ਬਾਹਰ ਤੇ ਆਪਾਂ ਦੋ ਕਬੂਤਰਾਂ ਨੂੰ ਛਤਰੀ ਤੇ ਬਿਠਾਇਆ ਸੀਗਾ ਤੇ ਉਹ ਤਾਂ ਹੁਣ ਉੱਤਰ ਗਏ। ਤੇ ਬਈ ਹੁਣ ਇੱਕ ਛੋਟਾ ਬੱਚਾ ਹੈਗਾ, ਵੀਹ ਕੁ ਦਿਨਾਂ ਦਾ ਹੋਊਗਾ ਉਹ ਵੀ, ਤੇ ਹੁਣ ਆਪਾਂ ਉਹਨੂੰ ਬਿਠਾਵਾਂਗੇ ਛਤਰੀ ਤੇ। ਇੱਥੇ ਲਾ ਰੱਖੀ ਹੈ ਛਤਰੀ। ਤਾਂ ਪਹਿਲਾਂ ਆਪਾਂ ਆਪਣੇ ਖੁੱਡੇ ਚੋਂ ਜਿਹੜਾ ਪਾਣੀ ਹੈਗਾ ਲਿਬੜਿਆ ਪਿਆ ਹੈਗਾ, ਗੰਦਾ ਹੋਇਆ ਵਾ, ਇਹਨੂੰ ਆਪਾਂ ਬਦਲਦੇ ਹਾਂ, ਉਹਦੇ ਬਾਅਦ 'ਚ ਤੁਹਾਨੂੰ ਮਿਲਦੇ ਹਾਂ। ਹੁਣ ਆਪਾਂ ਕਬੂਤਰਾਂ ਦਾ ਪਾਣੀ ਵੀ ਬਦਲਦਾ। ਤਾਂ ਬਈ ਆਹ ਵਾਲੇ ਜੋੜੇ ਨੇ, ਪਾਕਿਸਤਾਨੀ ਜੋੜਾ ਹੈਗਾ, ਇਹਨਾਂ ਨੇ ਕੱਲ੍ਹ ਇੱਕ ਵੀ ਆਂਡਾ ਧਰਿਆ ਸੀਗਾ ਤੇ ਬਈ ਉਹ ਆਂਡਾ ਆਪਣੇ ਤੋਂ ਫੁੱਟ ਗਿਆ। ਆਹ ਸੀਗਾ ਬਈ ਇੱਥੋਂ ਫੁੱਟਿਆ ਪਿਆ। ਦੱਸਾਂ ਬਈ ਕਿਵੇਂ ਫੁੱਟਿਆ? ਵੀ ਆਹ ਕਬੂਤਰੀ ਜਿਹੜੀ ਹੈਗੀ ਆ ਨਾ ਵੀ ਇੱਥੇ ਹੀ ਬੈਠੀ ਸੀਗੀ, ਇਹਨੇ ਖੁੱਲ੍ਹੇ 'ਚ ਹੀ ਆਂਡਾ ਦੇਤਾ ਤੇ ਵੀ ਨਾ ਜਦੋਂ ਦੇਣ ਲੱਗੀ ਉਦੋਂ ਥੋੜ੍ਹਾ ਜਿਹਾ ਵੀ ਫੁੱਟ ਗਿਆ। ਤਾਂ ਬਾਈ ਮੈਂ ਉਮੀਦ ਕਰਦਾ ਹੈਗਾ ਵੀ ਇਹ ਦੂਜਾ ਅੰਡਾ ਧਰ ਲੈਣ, ਕਿਉਂਕਿ ਆਹ ਤਾਂ ਹੋ ਗਿਆ ਬਈ ਖਰਾਬ ਆਹ ਵਾਲਾ ਅੰਡਾ। ਤੇ ਹੁਣ ਆਪਾਂ ਇਹਨਾਂ ਨੂੰ ਥੱਲੇ ਤਾਰਤਾ ਸੀਗਾ ਵੀ ਦਾਣਾ ਪਾਣੀ ਚੁਗ ਲੈਣ। ਤਾਂ ਹੁਣ ਆਪਾਂ ਲਿਆਉਣੇ ਹੈਗੇ ਆ ਛੋਟਾ ਬੱਚਾ, ਜਿਹਨੂੰ ਆਪਾਂ ਛਤਰੀ ਤੇ ਬਿਠਾਉਣਾ ਹੈਗਾ ਬਈ। ਬਈ ਹੁਣ ਇਕਾਗਰ ਚੱਕ ਕੇ ਲਿਆਊਗਾ ਛੋਟਾ ਬੱਚਾ ਤੇ ਫਿਰ ਆਪਾਂ ਉਹਨੂੰ ਬਿਠਾਵਾਂਗੇ ਛਤਰੀ ਤੇ। ਤਾਂ ਇਕਾਗਰ ਜਾਈ ਜਾਂਦਾ ਹੈਗਾ ਵੀ ਚੱਕਣ ਟਿੱਡਾ ਡੋਣ ਹੈ। ਇਕਾਗਰ ਤੂੰ ਕੀ ਹੈ, ਕਬੂਤਰਬਾਜ਼ ਹੈ? ਕਬੂਤਰਬਾਜ਼ ਹੈ ਨੀ ਗਾ, ਜੱਟ ਹੈ ਤੂੰ। ਬਈ ਹੁਣ ਆਹ ਇੱਧਰ ਆ ਗਿਆ ਬੱਚੇ ਨੂੰ ਕੱਢਣ ਵਾਸਤੇ ਤੇ ਚੱਕ ਲਿਆ ਬੱਚਾ। ਬਈ ਪੁੰਨੂ ਵਾਲਾ ਬੱਚਾ ਵਿਖਾਈ ਕਾਗਰੇ ਦਾ ਅੱਗੋਂ ਮੂੰਹ। ਆਹ ਵੇਖੋ ਬਈ ਪੁੰਨੂ ਵਾਲਾ ਬੱਚਾ ਹੈਗਾ। ਤੇ ਆਇਆ ਕਾਗਰ ਲੱਕਾ ਨਹੀਂ ਬਣਦਾ, ਲੈ ਚੱਲ ਇਕਾਗਰ ਲਾਇਆ।
ਆ ਬਣੂਆ ਲੱਕਾ। ਲੱਕਾ ਬਣੂਆ।
ਲੋ ਬਈ ਹੁਣ ਆਪਾਂ ਇਹਨੂੰ ਲਿਆ ਕੇ ਬਿਠਾਉਣੇ ਆ ਉਧਰ ਛਤਰੀ ਤੇ। ਲੈ ਇਕਾਗਰ ਬਿਠਾਈਏ, ਲਿਆ। ਜਿਹੜੇ ਕਬੂਤਰ ਨੂੰ ਆਪਾਂ ਫੜਨਾ ਉਹਨੂੰ ਹੁਣ ਇਕਾਗਰ ਖੁੱਡੇ ਚ ਵਾੜਦਾ ਹੈਗਾ। ਹੁਣ ਇਹਨਾਂ ਦੋਨਾਂ ਦੇ ਇਕਾਗਰ ਤੇ ਵਿਨੋਦ ਦੇ ਆਪਸ ਚ ਬਾਜੀ ਲੱਗੀ ਹੈ। ਤਾਂ ਇੱਕ ਵਿਨੋਦ ਡਾਊਗਾ ਬੱਚਾ ਤੇ ਇਕਾਗਰ ਡਾਊਗਾ ਚੀਨਾ। ਹੇ ਹੇ ਉਹ ਡਾ ਤੇ ਆ ਇਹ ਲਓ ਬਈ ਦੋਨਾਂ ਤੇ ਡਿੱਗ ਗਏ। ਵੇਖੋ ਬਈ ਸੱਤ ਤੋਂ ਸੱਤ, ਬਈ ਸੱਤ ਤੋਂ ਸੱਤ ਉੱਡੇ ਆ ਦੋਨਾਂ ਦੇ ਕਬੂਤਰ।
ਪਾਣੀ ਪਾਉਣਾ ਸੀਗਾ।
ਲੋ ਬਈ ਕਹਿੰਦੇ ਵਿਚਾਰਿਆਂ ਦੇ ਕਬੂਤਰ ਨਾਲ ਦੀ ਨਾਲ ਹੀ ਉਤਰ ਗਏ, ਫੇਰ ਤੋਂ ਵਿੱਚ ਵਾੜੀ ਜਾਂਦੇ ਹੈਗੇ ਆ ਪਿੰਜਰੇ 'ਚ। ਤਾਂ ਲੋ ਬਈ ਆਪਾਂ ਵੀ ਇਹਨਾਂ ਦੀ ਹੈਲਪ ਕਰਾ ਦਈਏ। ਉਹ ਵੜ ਗਿਆ ਬਈ ਕਾਗਰ ਵਾਲਾ ਤਾਂ ਵਿੱਚ। ਕਾਗਰ ਇਹਨੂੰ ਪਾਣੀ ਪੀ ਲੈਣ ਦੇ ਪਹਿਲਾਂ, ਪਾਣੀ ਪੂਣੀ ਪਿਆ ਲਓ ਬਈ ਕਬੂਤਰ। ਆ ਲੈ ਵੇਖੋ ਇਹ ਮੁੰਡਾ ਬਾਜ ਹੈ, ਪੀ ਲਿਆ ਸੱਚੀ ਪੀ ਲਿਆ। ਲੈ ਵੀ ਹੁਣ ਵਿਨੋਦ ਚੱਕੀ ਜਾਂਦਾ ਬੱਚਾ।
ਇਹ ਆ ਕਹਿੰਦਾ ਮੈਂ ਬਿਨਾ ਪਾਣੀ ਤੋਂ ਆ ਲੈ। ਹੁਣ ਆਪਾਂ ਬਈ ਉਧਰਲੇ ਪਾਸੇ ਜਾ ਕੇ ਲਵਾਵਾਂਗੇ ਬਾਜੀ, ਕਿਉਂਕਿ ਇਹਨਾਂ ਦੇ ਇੱਥੇ ਕਬੂਤਰ ਛੇਤੀ ਉਤਰ ਜਾਂਦੇ ਆ। ਬਈ ਉਹ ਆਪਣੇ ਕਬੂਤਰ ਵੈਸੇ ਉੱਡਦੇ ਤਾਂ ਬਹੁਤ ਆ, ਉਹ ਗਲਤ ਥਾਂ ਤੇ ਜਾ ਵੜੇ ਸੀਗੇ ਵੀ ਇੱਥੇ ਸਾਰੇ ਕਬੂਤਰ ਖੁੱਲੇ ਸੀ, ਤਾਂ ਇੱਧਰ ਜਾ ਕੇ ਹੁਣ ਲਵਾਵਾਂਗੇ ਆਪਾਂ ਬਾਜੀ। ਬਈ ਇਹਨਾਂ ਨੇ ਇੱਕਦਮ ਹੀ ਛੱਡਤੇ ਤੇ ਦੋਨੇ ਚੜ ਗਏ। ਉਹ ਸੀਗਾ ਬਈ ਇੱਧਰਲਾ ਵਿਨੋਦ ਵਾਲਾ, ਇੱਧਰਲਾ ਉਹ ਹੈਗਾ ਇਕਾਗਰ ਵਾਲਾ।
ਹੁਣ ਤੇਰਾ ਕੀ ਬਣੂਗਾ?
ਬਈ ਹੁਣ ਵੇਖਦੇ ਆ, ਵਿਨੋਦ ਨੇ ਸ਼ਰਤ ਲਾਈ ਇਹ ਨਾਲ, ਕਹਿੰਦਾ ਵੀ ਜੇ ਇਕਾਗਰ ਜਿੱਤ ਗਿਆ ਤਾਂ ਮੈਂ ਇਕਾਗਰ ਨੂੰ ਘ- ਚੱਕ ਕੇ ਲੈ ਜਾਊਂਗਾ। ਤਾਂ ਬਈ ਹੁਣ ਆਪਾਂ ਤਾਰਦੇ ਆ ਬੱਚੇ ਨੂੰ। ਆ ਉੱਡੀ ਜਾਂਦੇ ਦੋਨੇ ਕਬੂਤਰ ਵਿਨੋਦ ਦੇ ਤੇ ਇਕਾਗਰ ਦੇ, ਵੇਖੋ ਬਈ। ਬਾਈ ਹੁਣ ਆਪਾਂ ਕਬੂਤਰਾਂ ਦੀ ਇੱਕ ਛੋਟੀ ਜਿਹੀ ਰੀਲ ਬਣਾਉਣੇ ਆ, ਫਿਰ ਤੁਹਾਡੇ ਨਾਲ ਕਰਦੇ ਆ ਆਪਾਂ ਗੱਲ। ਬਈ ਬਾਜ ਵੀ ਬੱਚੇ ਨੂੰ ਦਾਣਾ ਖਵਾਉਣ ਲੱਗ ਗਿਆ। ਬਈ ਆ ਕਬੂਤਰ ਦਾ ਨਾਮ ਬਾਜ ਹੈਗਾ ਜਿਹੜਾ ਸੀਗਾ। ਕਬੂਤਰ ਕਹਿ ਇਕੱਠੇ ਜਾਂਦੇ ਆ। ਇਹ ਪਹਿਲਾਂ ਹੀ ਇਕਾਗਰ ਦਾ ਉਤਰ ਗਿਆ, ਇਕਾਗਰ ਅੱਲ ਆ ਕੀ ਹੋ ਗਿਆ? ਇਹ ਉਹ ਵੇਖੋ ਬਈ, ਫੰਗ ਪੱਟੀ ਕਬੂਤਰੀ ਉੱਤੇ ਬੈਠ ਗਈ। ਅੱਜ ਦੇ ਵਲੋਗ ਦੇ ਵਿੱਚ ਇੰਨਾ ਹੀ। ਉਮੀਦ ਕਰਦਾ ਤੁਹਾਨੂੰ ਆਪਣਾ ਵਲੋਗ ਘੈਂਟ ਲੱਗਿਆ ਹੋਊਗਾ। ਤਾਂ till then, peace out, bye bye.